ਆ ਚਿੱਤਪਾਲ ਚਿੱਟੀ ਵਾਲਾ ਰੇਡ ਪਾ ਰਿਹਾ ਹੈ। ਸਪਾਈਡਰਮੈਨ, ਸਪਾਈਡਰਮੈਨ, ਆਓ ਪਾ ਨੌਜਵਾਨਾਂ ਇੱਕ।
ਪਰ ਵੇਖੀਏ ਮੁਕਾਬਲਾ ਹੁੰਦਿਆਂ ਦੇ ਬਹੁਤ ਤਿੱਖਾ ਜਿਹਾ kabaddi ਖਿਡਾਰੀ ਹੈ, ਤੇਜ਼ ਨੂੰ ਤੇਜ਼।
ਲਹਿੰਦੇ ਪੰਜਾਬ ਦਾ ਤੇ ਦੂਜੇ ਪਾਸੇ ਚੜ੍ਹਦੇ ਪੰਜਾਬ ਦਾ kabaddi ਦਾ ਪ੍ਰਿੰਸ। ਆਓ ਸਾਹਮਣੇ ਵੱਜ ਗਈ ਕੂਕ ਐਨ ਡੀ।
ਜਲਾਲਪੁਰੀਆ ਪਾਲਾ ਇਸ ਵੇਲੇ ਜਸਵਿੰਦਰ ਸ਼ੋਕਰ ਉਹਨਾਂ ਦੀ ਟੀਮ।
ਅੰਦਰ ਦੇਖਾ ਹੈ, ਟੱਚ ਮਾਰਦਾ ਦੇਖਦਾ ਇਹ ਅੱਜ ਚੱਕ ਦੇਗਾ, ਇਹ ਅੱਜ ਚੱਕ ਦੇਗਾ ਨੌਜਵਾਨ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily Post Punjabi ਤੁਹਾਡਾ ਸਵਾਗਤ ਹੈ ਜੀ। ਸੀਏ ਗਰਾਊਂਡਾਂ ਦੇ ਵਿੱਚ ਆ ਜਿੱਥੇ kabaddi ਦੇ ਮੈਚ ਹੋ ਰਹੇ ਸੀਗੇ ਔਰ ਸਾਡੇ ਨਾਲ ਟਿਮ ਉੱਪਲ ਜੀ ਨੇ। ਸੋ ਉੱਪਲ ਸਾਹਿਬ, ਹਰ ਵਾਰੀ ਆਉਂਦੇ ਹੋ, ਹਰ ਸਾਲ ਆਉਂਦੇ ਹੋ, ਕਿੱਦਾਂ ਦਾ ਲੱਗ ਰਿਹਾ ਜੀ ਸਭ ਤੋਂ ਪਹਿਲਾਂ ਤਾਂ?
ਬਹੁਤ ਵਧੀਆ ਲੱਗ ਰਿਹਾ ਜੀ। ਇੱਕ ਤਾਂ ਨਾ ਦਿਨ ਬਹੁਤ ਸੋਹਣਾ ਤੇ ਤੁੰਦੀ ਟੌਪ ਦੇ kabaddi player ਦੁਨੀਆ ਦੇ ਅੱਜ ਇੱਥੇ ਪਹੁੰਚੇ ਹੋਏ ਆ। ਬਹੁਤ ਵਧੀਆ ਸੈਮੀਫਾਈਨਲ ਮੈਚ ਹੁਣ ਦੇਖਿਆ ਵਾ। ਸੋ ਬਹੁਤ ਬਹੁਤ ਵਧਾਈਆਂ ਫੈਡਰੇਸ਼ਨ ਨੂੰ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ kabaddi ਟੂਰਨਾਮੈਂਟ ਕਰਾ ਰਹੇ ਨੇ।
ਕਿਉਂਕਿ ਜਿਸ ਤਰੀਕੇ ਨਾਲ ਮੈਚ ਲੱਗ ਰਿਹਾ ਸੀ, ਲੱਗ ਰਿਹਾ ਸੀ ਵੀ ਜੇ ਆਖਰੀ ਜੱਫਾ ਸ਼ਾਇਦ ਨਾ ਲੱਗਦਾ, ਸ਼ਾਇਦ ਇਹ ਮੈਚ ਵਿਨ ਨਾ ਹੁੰਦਾ।
ਹਾਂ,
ਔਰ ਉਹਨੂੰ ਕਿਵੇਂ ਦੇਖਦੇ ਹੋ ਜੀ, ਕਿੱਦਾਂ ਲੈ?
ਇਹ ਇਹ ਹੈ ਨਾ ਵੀ ਜਿਹੜੇ kabaddi ਨੂੰ ਅਹ, ਪਿਆਰ ਕਰਦੇ ਆ, ਉਹਨਾਂ ਨੂੰ ਐਕਸਾਈਟਮੈਂਟ ਹੋ ਜਾਂਦੀ ਆ ਵੀ ਜਿਹੜੇ ਫਾਈਨਲ ਰੇਡ ਤੇ ਜਾ ਕੇ ਮੈਚ ਡਿਸਾਈਡ ਹੋਇਆ ਵਾ। ਬਹੁਤ ਵਧੀਆ ਮੈਚ ਸੀਗਾ ਤੇ ਉਦਾਂ ਲੋਕਾਂ ਨੇ ਬਹੁਤ ਇੰਜੋਏ ਕਰ ਰਹੇ ਨੇ, ਵਧੀਆ ਗੱਲ ਆ। ਸਾਡੇ ਨਾਲ ਅਰਪਨ ਖੰਨਾ ਜੀ ਆਕਸਫੋਰਡ ਤੋਂ ਤੇ ਜਸਰਾਜ ਸਿੰਘ ਹੱਲਨ ਕੈਲਗਰੀ ਤੋਂ, ਉਹ ਵੀ ਅੱਜ ਪਹੁੰਚੇ ਹੋਏ, ਇਹਨਾਂ ਨੇ ਵੀ ਬਹੁਤ ਇੰਜੋਏ ਕੀਤਾ ਜੀ।
ਹਾਂਜੀ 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 ਹੂੰ ਹੂੰ ਖੰਨਾ ਸਾਹਿਬ, ਤੁਸੀਂ ਕੀ ਕਹਿੰਦੇ ਹੋ? ਤੁਸੀਂ ਤਾਂ ਇਹ ਉੱਪਲ ਸਾਹਿਬ ਤਾਂ ਅਕਸਰ ਆਉਂਦੇ ਰਹਿੰਦੇ ਨੇ, ਅਕਸਰ ਦੇਖਦੇ ਹੋ, ਤੁਸੀਂ ਕੀ ਕਹਿੰਦੇ ਹੋ?
ਜੀ ਦੇਖੋ ਜੀ, ਬਹੁਤ ਸੋਹਣੀ ਆਪਣੀ ਪਰਫਾਰਮੈਂਸ ਦੇਖੀ ਅਸੀਂ ਅੱਜ। ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਨੇ ਇੰਨਾ ਵਧੀਆ ਹੁੰਗਾਰਾ ਭਰਿਆ ਇੱਥੇ, ਟੀਮ ਨੇ, ਕਮਿਊਨਿਟੀ ਬਹੁਤ ਪਿਆਰ ਮਿਲਿਆ ਇੱਥੇ। ਤੇ ਜਦ ਫਾਈਨਲ ਜੱਫੀ ਆਪਾਂ ਦੇਖੀ ਆ, ਇੰਨੀ ਐਕਸਾਈਟਿੰਗ ਸੀ। ਪੂਰੇ ਆਪਣੇ ਜਿੰਨੇ ਵੀ ਆਪਣੇ ਦੋਸਤ ਆਏ ਸੀ, ਸਾਰੇ ਖੜ ਕੇ ਤਾੜੀਆਂ ਮਾਰਦੇ ਸੀਗੇ। So it's good to see a community coming together, so we're excited to be here today.
Thank you. ਸੋ ਤੁਸੀਂ ਵੀ ਅਕਸਰ ਮੈਂ ਦੇਖਿਆ ਵੀ ਜਿਹੜੇ ਹੋਰ ਮੁੱਦੇ ਹੁੰਦੇ ਆ ਬੜੇ ਚੱਕਦੇ ਰਹਿੰਦੇ ਹੋ, ਪਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ player ਨੇ ਜਾਂ kabaddi ਟੂਰਨਾਮੈਂਟ ਨੇ ਜਾਂ ਹੋਰ ਵੀ ਕਈ ਆਪਣੀ ਕਮਿਊਨਿਟੀ ਦੇ ਜਿਹੜੇ ਜਿਹੜੀਆਂ ਖੇਡਾਂ ਨੇ ਉਹਨਾਂ ਨੂੰ ਉਤਸ਼ਾਹਤ ਕਰਨ ਦੀ ਲੋੜ ਹੈ। ਤੁਸੀਂ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਪਹਿਲਾਂ ਤਾਂ ਮੈਂ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਆਰਗੇਨਾਈਜ਼ਰਸ ਦਾ, ਉੱਥੇ ਅਸੀਂ ਵਧਾਈਆਂ ਵੀ ਦਿੰਨੇ ਆ ਵੀ ਇੰਨਾ ਹਰੇਕ ਸਾਲ ਇੰਨਾ ਵਧੀਆ ਟੂਰਨਾਮੈਂਟ ਜਿਹੜਾ ਕਰਾਉਂਦੇ ਆ। ਦੇਖੋ, ਇਹੀ ਬਹੁਤ ਵਧੀਆ ਗੱਲ ਹੈ ਸਾਡੀ ਕਮਿਊਨਿਟੀ ਦੀ। ਜੇ ਸਾਡੀ ਕੰਜ਼ਰਵੇਟਿਵ ਪਾਰਟੀ ਦੀ ਗੱਲ ਕਰੀਏ ਤਾਂ ਹੀ ਅਸੀਂ ਕਹਿੰਦੇ ਆ ਵੀ ਅਸੀਂ ਟੈਕਸਸ ਲੋ ਰੱਖੀਏ, ਕਾਰਬਨ ਟੈਕਸ ਨੂੰ ਖਤਮ ਕਰੀਏ, ਵੀ ਤਾਂ ਕਿ ਵੀ ਜਿੰਨੇ ਡੋਨੇਸ਼ਨ ਕਰਦੇ ਆ, ਜਿੰਨੇ ਸਪਾਂਸਰਸ ਹੁੰਦੇ ਆ, ਵੀ ਅਸੀਂ ਹੋਰ ਵੀ ਦੇਖਣਾ ਚਾਹੁੰਦੇ ਆ ਵੀ ਇਦਾਂ ਦੇ ਸਪੋਰਟਸ ਟੂਰਨਾਮੈਂਟਸ ਹੋਣ। ਦੇਖੋ ਕਿੰਨੀ ਸੰਗਤ ਜੁੜੀ ਹੋਈ ਆ, ਯੂਥ ਕਿੰਨੇ ਜੁੜੇ ਆ। ਇਹ ਜਦੋਂ ਅਸੀਂ ਯੂਥ ਨੂੰ ਜੋੜਦੇ ਆ, ਅਸੀਂ ਫਿਰ ਨਸ਼ਿਆਂ ਤੋਂ ਦੂਰ ਕਰਦੇ ਆ, ਗੈਂਗਸ ਤੋਂ ਦੂਰ ਕਰਦੇ ਆ। ਇਹ ਚੀਜ਼ਾਂ ਬਹੁਤ ਜ਼ਰੂਰੀ ਨੇ ਸਾਡੇ ਲਈ। That's why ਸਾਡੀ ਕੰਜ਼ਰਵੇਟਿਵ ਪਾਰਟੀ ਤਾਂ ਦਾ ਕਹਿਣਾ ਵੀ ਇਹੀ ਆ, let's keep Texas ਲੋ ਤਾਂ ਕਿ ਵੀ ਡੋਨੇਸ਼ਨਸ ਜ਼ਿਆਦਾ ਹੋਣ ਫॉर ਕਾਰ ਇਦਾਂ ਦੇ ਕਾਰਜਾਂ ਲਈ।
ਧੰਨਵਾਦ ਜੀ।
Thank you.
ਸੋ ਇਹ ਸਨ ਐਮਪੀ ਔਰ ਜਿਨ੍ਹਾਂ ਨੇ ਇਹ ਦੱਸਿਆ ਵੀ ਜਿਹੜਾ ਖਿਡਾਰੀਆਂ ਨੂੰ ਉਤਸ਼ਾਹਤ ਕਰਨ ਲਈ ਬਹੁਤ ਹੀ ਜ਼ਰੂਰੀ ਆ ਇਸ ਤਰ੍ਹਾਂ ਜਿਹੜੇ ਮੈਚ ਹੋਣ, ਤਾਂ ਕਿ ਜਿਹੜੇ ਨੌਜਵਾਨ ਆ ਉਹ ਗੈਂਗਵਾਰ ਤੋਂ, ਉਹ ਨਸ਼ਿਆਂ ਤੋਂ ਦੂਰ ਰਹਿਣ ਔਰ ਇਸ ਤਰ੍ਹਾਂ ਦੇ ਜਿਹੜੀਆਂ ਖੇਡਾਂ ਅਕਸਰ ਹੁੰਦੀਆਂ ਰਹਿਣ। ਸੋ ਕੈਮਰਾਮੈਨ ਸਮਰ ਦੇ ਨਾਲ ਭੁਪਿੰਦਰ ਗਰੇਵਾਲ, daily post Punjabi, Brampton, Canada.
ਇਹ ਖਲਚੀਆਂ ਦੇ ਏਰੀਏ ਦਾ ਮੁੰਡਾ, ਬਾਹਰ ਚੋਟੀ ਦਾ kabaddi ਖਿਡਾਰੀ ਹੈ, ਬਹਿ ਜਾ ਕਰਾਉਣ ਵਾਲਾ ਬਿਆਸ ਦੇ ਏਰੀਏ ਦਾ। ਅੱਗੇ ਵੱਧ ਕੇ ਦੇਖਦੇ ਵੀ ਜੀਟੀ ਦੀ ਖੇਡ ਕਲੱਬ ਵੱਲੋਂ ਬਈ ਹੋਈ kabaddi ਦੇ ਉੱਪਰ ਕੌਣ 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 ਪਾਉਂਦਾ ਹੈ ਧਮਾਲਾ ਮੇਰੇ ਦੋਸਤੋ। ਆਪ ਕਰਕੇ ਮੈਦਾਨਾਂ ਦੇ ਕਮਾਲਾਂ ਮੇਰੇ ਦੋਸਤੋ, ਕਮਾਲਾਂ ਹੁੰਦੀਆਂ ਰਹੀਆਂ। ਕੈਮਰਾਮੈਨ ਰਵੀ ਅਗਲੀ kabaddi ਪਾਉਣ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ ਖਿਡਾਰੀ ਸੈਂਚੋਵਾਲ ਪੈਂਦਾ ਨੂਰਮਹਿਲ ਦੇ ਲਾਗੇ ਬਿੱਟੂ ਰੰਧਾਵੇ ਉਹਨਾਂ ਦਾ, ਉਹ ਵਿਸ਼ੇਸ਼ ਤੌਰ ਤੇ ਸੈਕਰਾਮੈਂਟੋ ਤੋਂ ਪੁੱਜੇ ਨੇ ਤੇ ਭੈਰੋ ਮੁੰਡਾ ਦੇ ਜੰਪਰ ਦੇ ਸੰਦੀਪ ਸਿੰਘ ਜੀ ਜੈਂਟੀ, ਸਾਰਿਆਂ ਦਾ ਰੋਲ ਹੈ ਸਹਿਯੋਗ ਵੱਡਾ ਖੇਡ kabaddi ਬੱਲੀ ਆ ਦੁਨੀਆ ਦੇ ਨਕਸ਼ੇ ਦੇ ਉੱਪਰ ਆ ਹਰਿਆਣੇ ਵਾਲੇ ਵੀ ਪਈ ਹੋਈ kabaddi ਦੇ। ਕੌਣ ਜੱਫਾ ਲਾਵੇਗਾ? ਗ੍ਰੇਟਰ ਟੋਰਾਂਟੋ ਏਰੀਆ ਦੀ ਖੇਡ ਕਲੱਬ ਦਾ ਆ ਸਮੀਰ ਖਾਨ, ਆਦਮ ਵਾਲੀਆ ਸਨੀ ਕਹਿੰਦੇ ਪਿਆਰ ਦੇ ਨਾਲ। ਆ ਮਲੇਰਕੋਟਲੇ ਦਾ ਧੂਰੀ ਦਾ ਏਰੀਆ ਆ। ਚੱਲਦੀ ਹੋਈ ਟੱਕਰ ਬਾਈ ਗਾਹੀ ਦੇ ਹਿੱਸੇ
ਪਰ ਵੇਖੀਏ ਮੁਕਾਬਲਾ ਹੁੰਦਿਆਂ ਦੇ ਕੋਲ ਨੌਜਵਾਨ ਚਿੱਟੀ ਵਾਲਾ ਚਿੱਤ ਵਾਲਾ ਇੱਕ ਤਕੜਾ ਅੰਕ ਆ ਜਿਹੜਾ
ਬੰਦਾ ਜ਼ਿੰਦਗੀ ਦੇ ਵਿੱਚ। ਲਓ ਫੈਸਲ ਵੱਟੂ ਦੀ ਰੇਡ ਪਈ ਹੋਈ, ਬਹੁਤ ਤਿੱਖਾ ਜਿਹਾ kabaddi ਖਿਡਾਰੀ ਹੈ, ਤੇਜ਼ ਨੂੰ ਤੇਜ਼, ਸ਼ੇਰ ਨੂੰ ਸਵਾ ਸ਼ੇਰ ਮੈਦਾਨ ਦੇ ਅੰਦਰ। ਆ ਗੋਲਡਨ ਬॉय ਖੇਡ kabaddi ਦਾ ਚਿੱਟੀ ਵਾਲਾ ਜੱਗਾ ਜੱਗਾ
ਸਾਹਮਣੇ ਆਹ kabaddi ਦਾ ਟੋਨੀ ਜੀ, ਮੈਨੂੰ ਤਾਂ ਦੇਵੀ ਦਿਆਲ ਦੀ ਜਵਾਨੀ ਲੱਗਦੀ ਹੈ ਤੇ ਸਾਹਮਣੇ ਤੇ ਦੇਵੀ ਦਿਆਲ ਵੀ ਗੋਬਿਆਂ ਵਾਲਾ। ਆਹ ਦੇਖੋ ਸਾਹਮਣੇ ਆਹ kabaddi ਦਾ ਦੇਵੀ ਦਿਆਲ।
ਤਾੜੀਆਂ ਵੱਜ ਰਹੀਆਂ, ਲੱਗਿਆ ਪਿਆ ਜ਼ੋਰ ਦੋਨਾਂ kabaddi ਖਿਡਾਰੀਆਂ ਦਾ।
kabaddi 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 kabaddi.
ਫਰਿਆਦ ਫਰਿਆਦ ਪੁੱਜਿਆ ਹੋਇਆ ਦਿਆਲਪੁਰੀਆ ਗੱਭਰੂ ਇਸ ਵੇਲੇ ਸ਼ਾਕਾ ਦਿਆਲਪੁਰੀਆ, ਐਨ ਕਹਿੰਦੇ ਨੌਜਵਾਨ ਨੇ ਫੜਿਆ ਹੋਇਆ ਲੱਕ, ਲੱਗਿਆ ਪਿਆ ਜ਼ੋਰ। kabaddi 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 kabaddi.
ਇਹ ਹੈ ਸ਼ਾਕਾ, ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ ਸ਼ਾਕਾ। ਹਾ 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 ਮੇਰੀ ਸ਼ਾਕਾ ਕਮਾਲ ਹੁੰਦੀ ਹੋਈ, ਤਾੜੀਆਂ ਮਾਰਦੇ ਮੁੰਡੇ।
ਲਓ ਜੀ ਕਿ ਜਲਾਲਪੁਰ ਦੇ ਸੋਹਣ ਸਿੰਘ ਦਾ ਪੁੱਤਰ ਬਲਵੀਰ ਵੀ, ਇੱਕ ਜੋਗੀ ਸਿੰਘ ਗੱਭਰੂ ਦਾ ਸਰੀਰ ਵੀ, kabaddi ਦੇ ਮੈਦਾਨਾਂ ਵਿੱਚ ਕਰਦਾ ਕਮਾਲਾਂ, ਨਾ ਖੇਡ ਕੌਡੀ ਵਿੱਚ ਵੱਡਾ
ਤੋਂ ਡੋਲੀ ਨਾ ਤੂੰ ਪੁੱਤ ਪੰਜਾਬ ਦਿਆ, ਘਰ ਘਰ ਪਹੁੰਚੇ ਮੈਂ ਕੋਈ ਤੇਰੀ ਫੁੱਲ ਗੁਲਾਬ ਦਿਆ। ਮੱਥੇ ਮਿੱਟੀ ਚੁੰਮ ਲਾਉਣਗੇ ਤੇਰਿਆਂ ਰਾਵਾਂ ਦੀ, ਕਿ ਪੁੱਤ ਬਹਾਦਰ ਕੁੱਖ ਸਫਲ ਕਰ ਜਾਂਦੇ ਮਾਵਾਂ ਦੀ। ਆਓ ਕਲਮ ਵਾਲਾ ਰਵੀ ਐ ਰਜ਼ੀ ਗੋਂਦਲ ਲਹਿੰਦੇ ਪੰਜਾਬ ਵਾਲਾ ਫੇਰ ਤਿਆਰ ਹੈ।
ਲਹਿੰਦੇ ਪੰਜਾਬ ਦਾ ਗੱਭਰੂ ਫਿਰ kabaddi ਪਾਉਣ ਦੇ ਲਈ। ਗੱਲਾਂ ਹੋਈਆਂ ਗੁਲਾਮ ਆਵਾਜ਼ ਵੱਟ ਦੀਆਂ, ਅਮੀਨ ਜੱਟ ਦੀਆਂ, ਜੰਜੂਏ ਦੀਆਂ, ਬਾਬਰ ਗੁੱਜਰ ਦੀਆਂ ਮੇਰੇ ਮਿੱਤਰੋ। ਲਓ ਅੱਜ ਸਮਾਂ ਇਹਨਾਂ ਨੌਜਵਾਨਾਂ ਦਾ ਔਰ ਪਈ kabaddi ਇਸ ਸਮੇਂ ਲਹਿੰਦੇ ਪੰਜਾਬ ਦਾ, ਫਿਰ ਦੂਜੇ ਪਾਸੇ ਚੜ੍ਹਦੇ ਪੰਜਾਬ ਦਾ kabaddi ਦਾ ਪ੍ਰਿੰਸ। ਆਓ ਸਾਹਮਣੇ ਵੱਜ ਗਈ ਕੂਕ ਐਨ ਡੀ ਦੇ ਉੱਤੇ।
ਕੰਨੀਆਂ ਤੇ ਹੈ ਬਜਕਾਰ ਜਲਾਲਪੁਰੀਆ ਪਾਲਾ। ਆਓ ਸਾਹਮਣੇ ਵਾਹਿਗੁਰੂ ਦੀ ਕੋਲ ਦੇ ਨੰਬਰ ਧਾਵੀ ਦਾ। ਕਹਿੰਦੇ ਕੌਣ ਆ ਗਿਆ? ਯੈਰੋ ਆ ਗਿਆ, ਟੋਰਾਂਟੋ ਦੀ ਯੈਰੋ ਆ ਗਿਆ। ਉਧਰ ਸ਼ੀਲੂ ਤੇ ਦੇਖ ਰਿਹਾ ਵੀ ਸਾਹਮਣੇ ਇੱਕ ਨੌਜਵਾਨ ਸ਼ੀਲੂ ਕਿਆਲਾ ਨਿੱਕਾ, ਇਹਨੂੰ ਮਨੀਸ਼ ਕਹਿੰਦੇ ਆ, ਪਰ ਨੰਬਰ ਧਾਵੀ ਦਾ। ਆਹ ਪਾਰਟੀ ਦੀ ਰੇਡ ਖੇੜੇ ਦੀ ਆ ਪਿਆਰੀ, ਮਾਰ ਕਰਦਾ ਟਰੰਗੇ ਵਾਲਾ ਤਾਰੀ, ਮੁੰਡੇ ਦੀ ਕੌਡੀ ਵਿੱਚ ਸਰਦਾਰੀ। ਇਹ ਆ ਪਾਰਟੀ ਤੇ ਸਾਹਮਣੇ ਪਿੰਡੂ ਦੇ ਦਰਮਿਆਨ ਮੁਕਾਬਲਾ ਹੈ। ਇਸ ਵੇਲੇ ਜਸਵਿੰਦਰ ਸ਼ੋਕਰ ਉਹਨਾਂ ਦੀ ਟੀਮ ਖੇਡ ਰਹੀ ਖੇਡ ਮੈਦਾਨ ਦੇ ਵਿੱਚ। ਔਰ ਸਾਡੇ ਜਹਾਰ ਸ਼ੋਕਰ ਜੀ, ਸੁੱਖੀ ਚਾਂਦੀ ਜੀ, ਦੇਵ ਮੰਗਤ ਬਲਵੀਰ ਪਰ ਕੋਈ ਦੀ ਜਾਨ ਵਾਲੀ ਹੈ। ਆਹ ਨੌਜਵਾਨ ਗੱਭਰੂ ਇਹ ਖੇਡਣੀ ਹੋਵੇ kabaddi ਤੋਂ ਤੇ ਠਹਿਰੀ ਵਾਹਿਗੁਰੂ ਸੀਜੇ ਵਾਲੀ ਲਈ ਅਗਲੀ kabaddi ਪਾਉਣ ਲਈ ਨੌਜਵਾਨ ਗੱਭਰੂ
ਸਰਜੀਤ ਜੀ ਵੀ ਨਿਊ ਵੈਸਟ ਵਾਲੇ, ਉਹਨਾਂ ਵੱਲੋਂ ਵੀ ਸੌ ਡਾਲਰ ਆ ਜੱਫੇ ਤੇ ਆ ਗਿਆ। ਹਰਮਨ ਕਾਲੜਾ ਤੇ ਹੈਰੀ ਮੜੇਰ ਰੁੜਕੀ ਪਿੰਡ ਵਾਲਾ।
ਇਹ ਲਾਲਾ ਲਾਲਾ ਹੋ ਗਈ ਖੜਾ ਗਿਆ ਹਲ ਸੀ, ਘਰੋਂ ਕਰੀ ਮਾਰਦੇ ਸੁੱਚਾ ਤੇ ਮਨ ਸੀ।
ਟੱਕਰ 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 ਟੱਕਰ
ਟੱਕਰ ਟੱਕਰ ਟੱਕਰ ਸਿਰੇ ਦੀ ਸਿਰੇ ਦੀ ਸਿਰੇ ਦੀ। ਪੰਜਾਬ ਹਰਿਆਣਾ ਕਰਦਾ ਮਾਰ ਪੰਜਾਬ ਹਰਿਆਣਾ। ਲਾਉਣੀ ਕੜੀ ਤੇ ਸੋਹਣ ਸਿੰਘ ਸਿੱਧੂ ਦਾ ਪੁੱਤਰ ਪਾਉਂਦਾ ਹੱਥ ਕਰਾਰੇ ਜੱਫਾ ਪਾਲੇ ਦਾ, ਪਰ ਜੱਫਾ ਲੱਖਾਂ ਦਾ ਪੁਆਇੰਟ ਆਪਣੀ ਟੀਮ ਦੇ ਸਹਿਯੋਗ ਹੈ।
ਜੀਤ ਨਿਊ ਵੈਸਟ ਵਾਲੇ ਕਹਿੰਦੇ ਆਹ ਰੇਡ ਸੌ ਡਾਲਰ ਦੀ, ਨੰਬਰ ਰੇਡਰ ਦਾ ਹੋਵੇ ਭਾਵੇਂ ਜਾਫੀ ਦਾ। ਯਾਰ ਉਹ ਨਹੀਂ ਰੁਕਦਾ, ਆਉਂਦਾ ਮੁੱਕਦਾ ਹੈ, ਐਨ ਕਮਾਇਆ ਹੋਇਆ ਸਰੀਰ।
ਲੈਜੈਂਡਸ ਨੈਵਰ ਡਾਈ ਆਪਣੇ ਵੀਰ ਦਾ ਲਿਖਿਆ ਹੋਇਆ ਹੈ ਕਿ ਲੈਜੈਂਡਸ ਨੈਵਰ ਡਾਈ। ਇਹ ਹੈਰੋ ਸ਼ਾਵੇਜ਼ ਜਿਹੜਾ ਹੈ
ਅਪੋਲਾ ਹੋਇਆ। ਆਓ ਭਾਈ ਸਾਬੀ ਪੱਟ ਦੇ ਉੱਤੇ ਆਓ ਵੇਖਣਾ ਵੀ ਇਸ ਵੇਲੇ ਬਰਸਾਲਪੁਰੀਆ कि एक ही तीर था हिंद में नवा के लिए, यहाँ कटवाए बेटे बाप ने खुदा के लिए। ਸਰਪੰਚ ਯਾਦਾ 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 ਯਾਦਾ। ਹੁਣ ਦੇਖੋ।
ਮਾਰ ਲਿਓ ਤਾੜੀਆਂ।
ਅਪੋਲੋ ਔਰ ਨਹੀਂ ਰਿਸਾ ਹੈਰੋ ਸ਼ਵੇਜ਼ ਅਪੋਲੋ ਆਫ kabaddi. ਆ ਸ਼ਾਨਦਾਰ ਦੇਖਾ ਹੈ, ਆ ਸ਼ਾਨਦਾਰ ਦੇਖ ਮੁੰਡਾ, ਮੁੰਡਾ ਪੈਰ ਨਾਲ ਵੀ ਬਾਹਰ ਤੇਜ਼ ਟੱਚ ਮਾਰਦਾ। ਆਓ ਦੇਖਦਾ ਸਾਹਮਣੇ ਵੀ ਜੇ ਅਰਸ਼, ਜੇ ਅਰਸ਼ ਚੱਕ ਦੇਗਾ ਨੌਜਵਾਨ। ਆਹ ਦੇਖੋ ਮੈਂ ਡਰਦੀ ਰੱਬ ਰੱਬ ਕਰਦੀ, ਲੋਕੀ ਕਹਿਣ ਛੂਈ ਮੁਈ, ਓ ਛੂਈ ਮੁਈ, ਓ ਛੂਈ ਮੁਈ। ਏ ਹੱਥ ਗੱਭਰੂਆ, ਹੱਥ ਗੱਭਰੂਆ।
ਇਸ਼ਾਰਾ ਕੀ ਹੁੰਦਾ ਵੀ ਪੁਆਇੰਟ ਕਿਹਦਾ?
ਪੁਆਇੰਟ
ਖਾਲਸਾ kabaddi ਫੈਡਰੇਸ਼ਨ ਆਫ ਅੰਟਾਰੀਓ ਆ ਫਿਰ ਮੈਦਾਨ ਦੇ ਵਿੱਚ
ਕੌਣ ਆ ਗਿਆ? ਕਹਿੰਦੇ ਯਾਰੋ ਆ ਗਿਆ ਔਰ ਸ਼ੀਲੂ ਨੇ ਪੰਗਾ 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 ਪੰਗਾ।
ਆ ਸ਼ੀਲੂ ਚੱਕ ਦੇ, ਚੱਕ ਦੇ ਸ਼ੀਲੂ, ਚੱਕ ਦੇ।
ਔਰ ਇੱਕੀ ਤਰੀਕ ਜਿਹੜੀ ਉਹ ਮੈਟਰੋ ਪੰਜਾਬੀ ਦਾ ਸਤਾਈਵਾਂ kabaddi ਟੂਰਨਾਮੈਂਟ ਹੋਵੇਗਾ।
ਮੈਂ ਸਭ ਦਾ ਅੱਜ ਦੇ ਇਸ ਕੱਪ ਦੇ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ, ਜੀ ਆਇਆਂ ਨੂੰ ਆਖਦੇ ਹਾਂ ਟੋਰਾਂਟੋ ਪੰਜਾਬੀ ਸਪੋਰਟਸ ਕਲੱਬ ਦੇ ਵੱਲੋਂ, ਸ਼ਹੀਦ ਬਾਬਾ ਦੀਪ ਸਿੰਘ ਸਪੋਰਟਸ ਕਲੱਬ।